ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੇ ਸਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੀਆਂ ਭੈਣੋ, ਗਾਇਸ ਭੈਣੋ। ਤੇ ਅੱਜ ਹੋ ਗਈ ਤਰੀਕ 8 ਤੇ ਦਿਨ ਹੋ ਗਿਆ ਸੋਮਵਾਰ, ਹੈ ਨਾ। ਤੇ ਤੁਹਾਨੂੰ ਪਤਾ ਜਿਹੜੀ ਆਪਣੀ ਨਾ ਸਵੇਰ ਦੀ ਸ਼ੁਰੂਆਤ ਹੁੰਦੀ, ਉਹ ਵੀ ਰਸੋਈ ਤੋਂ ਹੁੰਦੀ ਆ, ਤੇ ਰਾਤ ਦਾ ਜਿਹੜਾ ਐਂਡ ਹੁੰਦਾ ਰੋਟੀ ਪਾਣੀ ਕਰਨ ਤੋਂ ਬਾਅਦ, ਉਹ ਵੀ ਰਸੋਈ ਤੋਂ ਹੀ ਐਂਡ ਹੁੰਦਾ ਨਾ। ਤੇ ਰੋਟੀ ਮੈਂ ਪਹਿਲਾਂ ਪਕਾ ਲਈ ਆ ਤੇ ਆਹ ਰੱਖਿਆ ਸੀ ਦੁੱਧ ਮੈਂ ਰਾਤ ਦਾ, ਤੇ ਇਹ ਮੈਂ ਆਪ ਹੀ ਬਾਹਰ ਰੱਖਿਆ ਸੀਗਾ ਕਿ ਇਹਦਾ ਬਣਾਵਾਂਗੇ ਪਨੀਰ, ਹੈ ਨਾ। ਜਿਹੜਾ ਆਪਣਾ ਘਰ ਦਾ ਪਨੀਰ ਹੁੰਦਾ ਆ, ਉਹ ਇੱਕਦਮ ਸ਼ੁੱਧ ਤੇ ਇੱਕਦਮ ਟੇਸਟੀ ਹੁੰਦਾ ਆ, ਤੇ ਜਿਹੜਾ ਆਪਾਂ ਮੁੱਲ ਦਾ ਲੈਂਦੇ ਹਾਂ, ਆਪਾਂ ਨੂੰ ਕੀ ਪਤਾ ਕੀ ਬਣਾਇਆ, ਕਾਹਦਾ ਬਣਾਇਆ, ਕਿੱਦਾਂ ਬਣਾਇਆ, ਹੈ ਨਾ। ਤੇ ਇਸ ਕਰਕੇ ਚੀਜ਼ਾਂ ਘਰ ਦੀਆਂ ਵਿੱਚ ਮੈਂ ਜ਼ਿਆਦਾ ਯਕੀਨ ਰੱਖਦੀ ਹੁੰਦੀ ਹਾਂ ਨਾ। ਤੇ ਇਹ ਮੈਂ ਰਾਤ ਦੁੱਧ ਯਾਨੀ ਰੱਖਤਾ ਸੀ ਅੱਧੇ ਕਿੱਲੋ ਕੁ। ਚਲੋ ਮੈਂ ਕਿਹਾ ਸਵੇਰ ਨੂੰ ਬਣਾਵਾਂਗੇ ਪਨੀਰ ਇਹਦਾ। ਤੇ ਆਹ ਦੇਖੋ ਕਿੱਥੇ ਗਿਆ। ਤੇ ਆਹ ਪਿਆਜ਼ ਮੈਂ ਇੱਕ ਵੱਡਾ ਕੱਟ ਲਿਆ ਤੇ ਨਾਲ ਹਰੀਆਂ ਮਿਰਚਾਂ ਤੇ ਬਹੁਤ ਕਹਿ ਲਓ ਵੀ ਟਮਾਟਰ ਵੀ ਪੈ ਜਾਂਦਾ ਆ, ਮਟਰ, ਜੋ ਮਰਜ਼ੀ ਪਾ ਲਓ ਪਨੀਰ ਦੀ ਭੁਰਜੀ ਵਿੱਚ। ਤੇ ਪਰ ਜੋ ਆਪਣੇ ਕੋਲ ਚੀਜ਼ਾਂ ਹੈਗੀਆਂ ਆਪਾਂ ਉਹੀ ਪਾਵਾਂਗੇ, ਹੈ ਨਾ। ਤੇ ਬਹੁਤੀ ਫੁਕਰੀ ਨਹੀਂ ਮਾਰਦੀ, ਕਿਉਂਕਿ ਅੱਜ ਕੱਲ੍ਹ ਫੁਕਰੀ ਵਾਲੇ ਜ਼ਿਆਦਾ ਲੋਕ, ਹੈ ਨਾ। ਪਰ ਸਾਡੀ ਲਾਈਫ 'ਚ, ਸਾਡੇ ਵਲੌਗ 'ਚ ਰਿਐਲਿਟੀ ਹੁੰਦੀ ਹੈ ਨਾ, ਤੁਹਾਨੂੰ ਵੀ ਪਤਾ, ਤੁਸੀਂ ਵੀ ਜਾਣਦੇ ਹੀ ਹੋ ਨਾ। ਤੇ ਦੇਖੋ, ਜਿੱਥੇ ਰੋਜ਼ ਦਾ ਕੰਮ ਆ, ਉੱਥੇ ਕਿਹੜਾ ਇੱਕ ਦਿਨ ਦਾ ਕੰਮ ਹੁੰਦਾ ਨਾ। ਤੇ ਆਪਾਂ ਡੇਲੀ ਵਲੌਗ ਪਾਉਣੇ ਹੁੰਦੇ ਆ, ਆਪਣੀ ਲਾਈਫ ਦਿਖਾਉਣੀ ਹੁੰਦੀ ਹੈ ਨਾ। ਤੇ ਇਸ ਕਰਕੇ ਸਹੀ ਨਹੀਂ ਹੈਗਾ। ਹੋਰ ਮੇਰੀਆਂ ਭੈਣਾਂ ਦੇ ਸਵੇਰੇ ਸਵੇਰੇ ਬਹੁਤ ਜ਼ਿਆਦਾ ਕੰਮ ਹੁੰਦੇ ਆ ਤੇ ਕੰਮ ਕਰਨਾ ਬਸ ਦੀ ਜ਼ਿੰਦਗੀ ਲੰਘ ਜਾਂਦੀ ਆ। ਮੇਰੇ ਡਾਕਟਰ ਸਾਹਿਬ ਨੂੰ ਕੰਮ ਸੀਗਾ, ਉਹ ਚੱਲ ਗਏ ਆਪਣੇ ਕੰਮ, ਤੇ ਰੋਟੀ ਉਹਨਾਂ ਨੂੰ ਮੈਂ ਖਵਾਤੀ ਤੇ ਚਾਹ ਦਾ ਕੱਪ ਵੀ ਪਿਲਾਤਾ ਉਹਨਾਂ ਨੂੰ, ਤੇ ਉਹ ਚੱਲ ਗਏ ਆ। ਤੇ ਹੁਣ ਬਸ ਕੜਾਹੀ ਵੀ ਮੈਂ ਸਾਫ਼ ਕਰਕੇ ਰੱਖ ਲਈ ਆ, ਦੇਖੋ, ਤੇ ਮਿਰਚ ਮਸਾਲੇ ਵੀ ਮੈਂ ਪਾ ਲਏ ਵਿੱਚ ਇਹਦੇ। ਤੇ ਹੁਣ ਬਸ ਜਦੋਂ ਨਾ ਇਹਦੇ ਫੁੱਟ ਵੱਜ ਗਏ, ਪਨੀਰ ਬਣ ਗਿਆ, ਤੇ ਇਹਨੂੰ ਆਪਾਂ ਪਾਣੀ ਚੋਂ ਯਾਨੀ ਵੱਖਰਾ ਕਰ ਲੈਣਾ ਆ ਤੇ ਇਹਨੂੰ ਪੁਣ ਲੈਣਾ, ਤੇ ਫਿਰ ਲਾਵਾਂਗੇ ਤੜਕਾ, ਤੇ ਫਿਰ ਅੱਜ ਪਨੀਰ ਦੀ ਭੁਰਜੀ ਰੋਟੀ ਖਾਵਾਂਗੇ। ਵੈਸੇ ਕੱਲ੍ਹ ਦੀ ਦਾਲ ਵੀ ਹੈਗੀ ਸੀਗੀ, ਤੇ ਚਲੋ ਮੈਂ ਕਿਹਾ ਦਾਲ ਫਿਰ ਦੋ ਟਾਈਮ ਖਾ ਲਾਂਗੇ ਜਾਂ ਕਿੱਦਾਂ ਵੀ ਆ। ਤੇ ਪਨੀਰ ਬੱਚੇ ਨਾ ਖੁਸ਼ ਹੋ ਕੇ ਖਾਂਦੇ ਭੁਰਜੀ, ਹੈ ਨਾ ਇਹਦੀ, ਤੇ ਅਸੀਂ ਉਹੀ ਬਣਾ ਲਈ ਤੇ ਨਾਲ ਦਹੀਂ ਆ, ਤੇ ਨਾਲ ਦਹੀਂ ਲੈ ਲੈਣਗੇ। ਦਹੀਂ ਤਾਂ ਖਾਣਾ ਹੀ ਖਾਣਾ, ਹੈ ਨਾ। ਤੇ ਦਹੀਂ ਕਈ ਵਾਰੀ ਸਹੀ ਨਹੀਂ ਬਣਦਾ ਹੈਗਾ, ਕਈ ਵਾਰੀ ਸਹੀ ਬਣ ਜਾਂਦਾ ਹੈ। ਚਲੋ ਖੈਰ, ਟਾਈਮ ਟਾਈਮ ਦੀ ਗੱਲ। ਵੈਸੇ ਹੁਣ ਤਾਂ ਬਾਹਰ ਹੀ ਬਣ ਜਾਂਦਾ ਹੈ, ਤਾਂ ਪਹਿਲਾਂ ਹੁੰਦਾ ਵੀ ਚਲੋ ਸਿਆਲਾਂ ਲੁਕਾਉਣਾ ਪੈਂਦਾ ਨਾ, ਇਹਨੂੰ ਠੰਡ ਨਾ ਲੱਗੇ, ਤੇ ਹੁਣ ਗਰਮੀਆਂ 'ਚ ਬਾਹਰ ਹੀ ਬਣ ਜਾਂਦਾ ਆ।
ਤੇ ਲਓ ਜੀ, ਪਨੀਰ ਗیا ਬਣ ਤੇ ਪਾਣੀ ਵੱਖਰਾ ਹੋ ਗیا ਤੇ ਪਨੀਰ ਹੋ ਗیا ਵੱਖਰਾ। ਦੇਖੋ ਘਰ ਦੇ ਦੁੱਧ ਦੀ کنی ਮੌਜ, ਕਿੰਨਾ ਕੁਛ ਬਣ ਜਾਂਦਾ ਘਰ ਦੇ ਦੁੱਧ ਤੋਂ, ਹੈ ਨਾ। ਤੇ ਦੁੱਧ, ਦਹੀਂ, ਲੱਸੀ, ਘਿਓ, ਮੱਖਣ, ਪਨੀਰ, ਹੈ ਨਾ। ਚਲੋ ਜੀ, ਮੈਂ ਇਹਨੂੰ ਪੁਣ ਲੈਣਾ ਹੁਣ। ਤੇ ਆਹ ਦੇਖੋ ਜੀ, ਪੁਣ ਕੇ ਫਿਰ ਤੜਕਾ ਲਾਉਂਦੇ ਆਂ ਇਹਨੂੰ। ਚਮਚਾ ਫੇਰਾਂ ਵਿੱਚ ਇਹਦੇ। ਆਹ ਲਓ ਜੀ, ਚਮਚਾ ਫੇਰ ਲਿਆ ਵਿੱਚ ਇਹਦੇ। ਤੇ ਨਾ ਸਾਰਾ ਪਨੀਰ ਕੱਢਣ ਤੋਂ ਬਾਅਦ ਫਿਰ ਨਾ ਇਹਨੂੰ ਧੋਣਾ ਆ, ਕਿਉਂਕਿ ਸਮੈਲ ਜਿਹੀ ਹੁੰਦੀ ਨਾ, ਖਤਮ ਹੋ ਜਾਂਦੀ ਹੁੰਦੀ ਵਿੱਚੋਂ। ਲਓ ਜੀ, ਇਹਨੂੰ ਸਾਰਾ ਕੱਢ ਲਈਏ ਹੁਣ। ਲਓ ਜੀ, ਪਨੀਰ ਨੂੰ ਦੋ ਵਾਰੀ ਮੈਂ ਧੋ ਲਿਆ ਇਹਨੂੰ ਚੰਗੀ ਤਰ੍ਹਾਂ ਨਾਲ, ਖਟਾਸ ਜਿਹੜੀ ਕੱਢ ਲਈ ਵਿੱਚੋਂ ਇਹਦੀਆਂ, ਤੇ ਕੜਾਹੀ ਰੱਖ ਲਈ ਤੇ ਤੇਲ ਵਿੱਚ ਪਾ ਲਿਆ। ਤੇ ਹੁਣ ਛੋਟੇ ਦੋ ਚਮਚ ਆਪਾਂ ਪਾਵਾਂਗੇ ਜੀਰੇ ਦੇ। ਤੇ ਜੀਰੇ ਦੇ ਭੁੱਜਣ ਦੀ ਆਵਾਜ਼ ਆਉਂਦੀ ਆ। ਤੇ ਫਿਰ ਆ ਪਿਆਜ਼ ਪਾਉਣੇ ਬਾਅਦ ਚੋਂ। ਆਹ ਪਾਣੀ ਵੀ ਲਾਗੇ ਰੱਖ ਲਿਆ ਮੈਂ ਬਾਅਦ ਚੋਂ ਪਾਉਣ ਨੂੰ ਇਹਨੂੰ। ਤੇ ਲਓ ਜੀ, ਪਿਆਜ਼ ਪਾ ਤੇ ਹੁਣ ਵਿੱਚ ਇਹਦੇ ਮੈਂ। ਅੱਜ ਵੈਸੇ ਮੀਂਹ ਨਹੀਂ ਆਇਆ, ਕੱਲ੍ਹ ਬਹੁਤ ਮੀਂਹ ਪਿਆ ਸਵੇਰੇ ਸਾਡੇ। ਖੂਹ ਤੇ ਸਾਰੇ ਝੋਨੇ ਝੋਨੇ ਭਰ ਗਏ, ਸੁੱਕੇ ਸੀਗੇ, ਫਿਰ ਭਰ ਗਏ। ਤੇ ਆਹ ਦੇਖੋ ਜੀ, ਤੜਕਾ ਤਾਂ ਗਿਆ ਭੁੱਜ, ਹੈ ਨਾ। ਤੇ ਹੁਣ ਮਿਰਚ ਮਸਾਲਾ ਪਾ ਦਈਏ ਵਿੱਚ ਇਹਦੇ। ਇੱਕੋ ਥਾਂ ਮੈਂ ਸਾਰਾ ਪਾ ਲਿਆ ਸੀ ਇਹਨੂੰ। ਤੇ ਸਮੈਲ ਬੜੀ ਸੋਹਣੀ ਆਉਣ ਡਈ ਆ। ਤੇ ਜਿਹੜਾ ਪਨੀਰ ਆਪਾਂ ਬਣਾਇਆ ਸੀਗਾ ਘਰ ਦਾ, ਧੋਤਾ ਇਹਨੂੰ, ਸਾਫ਼ ਕੀਤਾ ਤੇ ਇਹਨੂੰ ਪਾ ਦੇਣਾ ਇਹਦੇ ਵਿੱਚ ਹੁਣ। ਤੇ ਲਓ ਜੀ, ਹੁਣ ਸਾਡਾ ਸਰ ਜਾਣਾ। ਆਹ ਥੋੜ੍ਹਾ ਜਿਹਾ ਪਾਣੀ ਪਾ ਦੇਣਾ। ਪਾਣੀ ਪਾ ਕੇ ਫੇਰ ਸੋਹਣਾ ਪੱਕ ਜਾਂਦਾ ਇਹ। ਤੇ ਵੈਸੇ ਹੈਗਾ ਘਰ ਦਾ ਆ ਤਾਂ ਛੇਤੀ ਘੁਲ ਜਾਂਦਾ, ਖੁਰ ਜਾਂਦਾ ਉੱਦਾਂ ਈ। ਆਹ ਲਓ ਜੀ, ਹੁਣ ਇਹਨੂੰ ਗੜਕਾ ਲਵਾ ਕੇ ਤੇ ਫੇਰ ਖਾਂਦੇ ਆਂ ਰੋਟੀ। ਬਹੁਤ ਸੋਹਣੀ ਸਮੈਲ ਆਉਣ ਡਈ ਆ।
ਤੇ ਲਓ ਢੱਕ ਦਈਏ ہن ਤੇ ਦੇਖਦੇ ਹਾਂ ਕਿੱਦਾਂ ਦਾ ਬਣਿਆ। ਤੇ ਪੱਖੀ ਚਲਾ ਲਈਏ ਚਿਰ। ਲਓ ਜੀ, ਪਨੀਰ ਦੀ ਭੁਰਜੀ ਬਣ ਕੇ ਹੋ ਗਈ ਤਿਆਰ। ਕਹਿੰਦੇ ਹੁੰਦੇ ਨਾ, ਘਰ ਦੀ ਮੁਰਗੀ ਦਾਲ ਬਰਾਬਰ, ਉਹ ਹਿਸਾਬ ਆ। ਤੇ ਹੁਣ ਰੋਟੀ ਦੀ ਤਿਆਰੀ ਕਰੀਏ ਖਾਣ ਦੀ। ਤੇ ਆਹ ਲਓ ਜੀ। ਚਲੋ ਜੀ, ਰੋਟੀ ਖਾ ਕੇ ਤੁਹਾਨੂੰ ਮਿਲਦੇ ਆਂ ਜੀ। ਹਿੱਲਣੀ ਆ, ਆ ਬੈਠੀ ਹਿੱਲਣੀ, ਲਾਈਏ ਹਿੱਲਣੀ ਹਿੱਲਣੀ ਕਰਦੇ ਆ। ਆਹ ਦੇਖੋ, ਪੌੜੀਆਂ ਤੇ ਬੈਠੀ ਹਿੱਲਣੀ। ਤੇ ਆਹ ਨਿੱਕੀ ਵੀ ਨਾਲ ਹੀ ਬੈਠੀ ਆ, ਰੌਣਕਾਂ ਲੱਗੀਆਂ ਨਾ ਪੌੜੀ ਤੇ। ਤੇ ਆਹ ਦੇਖੋ ਸਵੀਟੀ, ਉਹ ਵੀ ਬੈਠੀ ਛੱਤ ਤੇ। ਮੈਨੂੰ ਰਸਤਾ ਦਓਗੇ ਕਿ ਨਹੀਂ, ਦੱਸੋ ਮੈਨੂੰ। ਸਾਈਡ ਤੇ ਉੱਠ ਚੱਲ। ਉੱਠ। ਆਪਣਾ ਘਰ ਸਮਝ ਕੇ ਬੈਠੀ ਆ। ਤੇਰੀ ਤਾਂ ਆਹੀ ਸੀਟ ਪੱਕੀ ਆ ਨਾ, ਤੂੰ ਟਸ ਤੋਂ ਮਸ ਨਾ ਹੋਇਆ ਕਰ। ਅੱਛਾ, ਓ ਵਾਹਿਗੁਰੂ। ਦੇਖੋ, 4 ਵਜੇ ਦਾ ਹੋ ਗਿਆ ਟਾਈਮ ਸ਼ਾਮ ਦਾ, ਤੇ ਠੰਡਾ ਠੰਡਾ ਮੌਸਮ ਤੇ ਠੰਡੀ ਠੰਡੀ ਹਵਾ ਚੱਲਣ ਡਈ ਆ। ਤੇ ਦਾਲ ਸਬਜ਼ੀ ਆਪਾਂ ਬਣਾ ਲਈ ਆ, ਆਟਾ ਵੀ ਗੁੰਨ੍ਹ ਕੇ ਰੱਖ ਲਿਆ ਤੇ ਫਿਰ ਹੋਰ ਘੜੀ ਨੂੰ 5 ਕੁ ਵਜੇ ਨਾ ਧਾਰ ਕੱਢਣੀ ਆ। ਤੇ ਦੇਖੋ ਜੀ, ਕੱਲ੍ਹ ਲੱਗਾ ਸੀ ਗ੍ਰਹਿਣ, ਹੈ ਨਾ, ਤੇ ਮੈਂ ਗ੍ਰਹਿਣ ਦੀ ਕੋਈ ਵੀਡੀਓ ਨਹੀਂ ਬਣਾਈ, ਨਾ ਮੈਂ ਦੇਖਿਆ ਹੀ, ਹੈ ਨਾ। ਤੇ ਕਹਿੰਦੇ ਦੇਖਣਾ ਨਹੀਂ ਚਾਹੀਦਾ ਇੱਦਾਂ ਨਾ, ਚੰਗਾ ਨਹੀਂ ਹੁੰਦਾ ਸਿਹਤ ਲਈ। ਤੇ ਜਿਹੜੀ ਮਾੜੀ ਚੀਜ਼ ਮਾੜੀ ਹੁੰਦੀ ਹੈ ਨਾ। ਤੇ ਨਾਲੇ ਕੱਲ੍ਹ ਸੀ ਪੁੰਨਿਆ, ਕੱਲ੍ਹ ਸ਼ਾਮੀਂ ਸਾਡੇ ਗੁਰਦੁਆਰਾ ਸਾਹਿਬ ਪ੍ਰੋਗਰਾਮ ਸੀਗਾ, ਫਿਰ ਮੈਂ ਉੱਥੇ ਵੀ ਨਹੀਂ ਕੋਈ ਵੀਡੀਓ ਬਣਾਈ। ਤੁਹਾਨੂੰ ਪਤਾ ਵੀ ਹਨੇਰੇ ਕੋਈ ਵੀਡੀਓ ਨਹੀਂ ਬਣਦੀ ਹੈਗੀ, ਜਿਹੜੀ ਆਪਾਂ ਦਿਨੇ ਬਣਾ ਲਈਏ, ਬਣਾ ਲਈਏ। ਤੇ ਬੱਦਲ ਲੱਗਦਾ ਵੀ ਰਾਤ ਨੂੰ ਆਊਗਾ, ਹੈਗਾ ਆ ਹਜੇ ਨਾ। ਚਲੋ ਖੈਰ, ਜੋ ਉਹਨੂੰ ਚੰਗਾ ਲੱਗਦਾ ਨਾ, ਜਿੱਥੇ ਉਹਨੂੰ ਰੱਖਣਾ ਉੱਥੇ ਰਹਿਣਾ ਪੈਂਦਾ ਆ। ਤੇ ਬੰਦਾ ਤਾਂ ਕਹਿੰਦਾ ਵੀ ਮੇਰੇ ਤੋਂ ਆਹ ਵੀ ਹੋਵੇ, ਆਹ ਵੀ ਚੀਜ਼ ਹੋਵੇ, ਉਹ ਵੀ ਹੋਵੇ, ਹੈ ਨਾ। ਤੇ ਚਲੋ ਖੈਰ, ਕਿਸਮਤ ਦੀਆਂ ਗੱਲਾਂ। ਇੱਕ ਜਿੱਦਾਂ ਨਾ ਕੱਲ੍ਹ ਵੀਡੀਓ ਤੇ ਭੈਣ ਦਾ ਕਮੈਂਟ ਆਇਆ, ਕਹਿੰਦੇ ਵੀ ਨਾ ਮੇਰੇ ਨਾ 19 ਸਾਲ ਹੋ ਗਏ ਵਿਆਹ ਨੂੰ, ਵੀ ਮੇਰੇ ਕੋਲ ਬੱਚਾ ਨਹੀਂ ਹੋਇਆ ਹੈਗਾ। ਉਹਨਾਂ ਨੇ ਵੀਡੀਓ ਦੇਖੀ ਨਾ ਮੇਰੀ, ਤੇ ਉਹ 'ਚ ਮੈਂ ਬੋਲਿਆ ਸੀਗਾ ਵੀ ਮੇਰੀਆਂ ਭੈਣਾਂ ਸਾਰਿਆਂ ਨੂੰ ਵਾਹਿਗੁਰੂ ਦੇਵੇ, ਹੈ ਨਾ। ਚਲੋ ਮੈਂ ਤਾਂ ਹੁਣ ਵੀ ਕਹਿੰਦੀ ਖੈਰ ਬਾਬਾ ਹੰਦਾਲ ਜੀ, ਹੈ ਨਾ, ਮੈਂ ਅੱਗੇ ਅਰਦਾਸ ਕਰਦੀ ਹਾਂ। ਇੱਕ ਮੇਰੀ ਭੈਣ ਇਹ ਆ, ਇੱਕ ਹੋਰ ਆ, ਪਿਛਲੀ ਵੀਡੀਓ ਤੇ ਕਮੈਂਟ ਆਇਆ ਸੀ ਉਹਦਾ ਵੀ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸੁਣੇ ਇਹਨਾਂ ਦੇ ਲਾਗੇ ਹੋ ਕੇ, ਹੈ ਨਾ, ਤੇ ਦੇਵੇ ਇਹਨਾਂ ਨੂੰ ਇਹਨਾਂ ਦਾ ਹਿੱਸੇ ਦਾ ਬਣਦਾ, ਹੈ ਨਾ। ਤੇ ਦੇਖੋ ਜੀ, ਹਰੇਕ ਕੁੜੀ ਦਾ ਸੁਪਨਾ ਹੁੰਦਾ ਰਾ ਘਰ ਵਾਲਾ ਚੰਗਾ ਹੋਵੇ, ਵਧੀਆ ਹੋਵੇ, ਹੈ ਨਾ, ਜਾਣੀ ਉਹਦੀ ਸੁਣਨੇ ਵਾਲਾ ਹੋਵੇ, ਹੈ ਨਾ। ਤੇ ਬਾਕੀ ਇਹ ਆ ਤੇ ਕੋਈ ਵੀ ਭੈਣ ਆਪਣੇ ਆਪ ਨੂੰ ਬਾਂਝ ਨਹੀਂ ਕਹਾਉਣਾ ਚਾਹੁੰਦੀ, ਹੈ ਨਾ। ਗੱਲਾਂ ਬਾਤਾਂ ਸੁਣਨ ਨੂੰ ਮਿਲਦੀਆਂ ਉਹਨੂੰ ਬਹੁਤ, ਹੈ ਨਾ, ਵੈਸੇ ਕੋਈ ਵੱਸ ਦਾ ਨਹੀਂ ਹੁੰਦਾ ਹੈਗਾ। ਤੇ ਮੈਨੂੰ ਉਸ ਭੈਣ ਦਾ ਕਮੈਂਟ ਵੀ ਭੈਣ ਨੇ ਇੰਨਾ ਵੱਡਾ ਛੱਡਿਆ ਨਾ ਬਹੁਤ, ਤੇ ਮੈਨੂੰ ਕਮੈਂਟ ਪੜ੍ਹ ਕੇ ਬਹੁਤ ਹੀ ਜ਼ਿਆਦਾ ਯਾਨੀ ਅੰਦਰੋਂ ਦੁੱਖ ਲੱਗਿਆ, ਹੇ ਪਰਮਾਤਮਾ, ਤੂੰ ਕਿੱਦਾਂ ਕਿੱਦਾਂ ਨਾ ਤਰਸਾਉਣਾ ਰੂਹਾਂ ਨੂੰ, ਹੈ ਨਾ, ਵੀ ਉਹ ਭੈਣ ਕਿੰਨੀ ਤਰਸੀ ਹੋਊਗੀ, ਹੈ ਨਾ, ਵੀ ਉਹ ਦਿਨ ਦੇਖਣ ਲਈ ਜਿਹੜਾ ਦਿਨ ਵਾਹਿਗੁਰੂ ਉਹਨੂੰ ਦੇਣਾ, ਹੈ ਨਾ, ਚੰਗਾ। ਤੇ ਦੇਖੋ ਜੀ, ਆਪਣੇ ਕਰਮਾਂ ਦੇ ਹਿਸਾਬ ਕਿਤਾਬ ਲਾ ਲਓ ਜਾਂ ਕਿੱਦਾਂ, ਉਹ ਪਰਮਾਤਮਾ ਦੀ ਮਰਜ਼ੀ ਹੈ ਨਾ, ਉਹਨੂੰ ਕਦੋਂ ਦੇਣਾ, ਕੀ ਦੇਣਾ ਤੇ ਕਿੰਨਾ ਦੇਣਾ, ਹੈ ਨਾ, ਇਸ ਪਰਮਾਤਮਾ ਨੂੰ ਪਤਾ। ਦੇਖੋ, ਜਿੱਦਾਂ ਹੁਣ ਤੁਸੀਂ ਨਾ ਕਮੈਂਟ ਛੱਡਦੇ ਹੁੰਦੇ ਆ ਮੇਰੀਆਂ ਭੈਣਾਂ ਨਾ, ਵੀ ਤੁਸੀਂ ਹੱਸਦੇ ਬਹੁਤ ਸੋਹਣੇ ਲੱਗਦੇ ਆ। ਦੇਖੋ ਜੀ, ਸਾਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀਆਂ ਨਾ, ਤੇ ਅਸੀਂ ਵੀ ਬਹੁਤ ਯਾਨੀ ਸਾਨੂੰ ਵੀ ਦੁੱਖ ਹੁੰਦੇ ਆ, ਅਸੀਂ ਫਿਰ ਵੀ ਹੱਸਦੇ ਰਹਿੰਦੇ ਆ, ਪਰ ਫਿਰ ਵੀ ਉਸ ਪਰਮਾਤਮਾ ਦਾ ਭਾਣਾ ਮੰਨਦੇ ਆ, ਜਿੱਥੇ ਰੱਖੇ ਰਹਿਣਾ ਪੈਂਦਾ ਨਾ, ਤੇ ਦੁੱਖ ਸਾਨੂੰ ਵੀ ਆ। ਤੇ ਦੇਖੋ ਜੀ, ਜ਼ਿੰਦਗੀ ਵਿੱਚ ਨਾ ਟੈਨਸ਼ਨਾਂ ਆਉਂਦੀ ਜਾਂਦੀਆਂ ਰਹਿੰਦੀਆਂ ਨਾ, ਤਾਂ ਉਹ ਤੰਦਰੁਸਤੀ ਚਾਹੀਦੀ ਆ। ਤੇ ਸੋ ਇਹ ਗੱਲ ਆ। ਤੇ ਦੇਖੋ ਜੀ, ਧੁੱਪ ਹੁਣ ਐਨ ਤਿੱਖੀ ਲੱਗੀ ਆ, ਨਾਲ ਥੋੜ੍ਹੀ ਥੋੜ੍ਹੀ ਹਵਾ ਵੀ ਚੱਲਣ ਡਈ ਆ। ਤੇ ਮੀਂਹ ਤੋਂ ਬਾਅਦ ਹੁੰਮ ਜਿਹਾ ਬਹੁਤ ਹੋ ਜਾਂਦਾ ਤੇ ਗਰਮੀ ਜਿਹੀ ਹੋ ਜਾਂਦੀ ਬਹੁਤ ਜ਼ਿਆਦਾ, ਹੈ ਨਾ, ਮੀਂਹ ਪੈਣ ਤੋਂ ਬਾਅਦ। ਤੇ ਐਤਕੀ ਤਾਂ ਮੀਂਹ ਨੇ ਨਾ ਵੱਟ ਕੱਢੇ ਪਏ ਆ, ਕੀ ਕਰੇ ਨਾ, ਤੇ ਬਹੁਤ ਹੀ ਜ਼ਿਆਦਾ ਔਖਾ ਹੋਇਆ ਪਿਆ ਆ। ਤੇ ਬਾਕੀ ਮੇਰੀਆਂ ਭੈਣਾਂ ਨਾ।
ਮਾਂ।
ਹਾਂਜੀ।
ਉਹ ਮੋਟਰ ਬੰਦ ਕਰ ਦੂੰਗੀ, ਮੇਰੇ ਗਿੱਲੇ ਆ।
ਕੋਈ ਨਹੀਂ, ਕੋਈ ਨਹੀਂ, ਭਰ ਲੈਣੇ ਟੈਂਕੀ, ਮੈਂ ਕਰ ਦੂੰਗੀ। ਅੱਛਾ, ਅੱਛਾ, ਕੋਈ ਨਹੀਂ, ਮੈਨੂੰ ਪਤਾ ਲੱਗ ਜਾਣਾ ਜਦੋਂ ਇੱਥੇ ਪਾਣੀ ਓਵਰ ਹੋ ਗਿਆ ਨਾ ਟੈਂਕੀ ਦਾ, ਤੇ ਫੇਰ ਮੈਨੂੰ ਪਤਾ ਲੱਗ ਜਾਣਾ, ਮੈਂ ਇੱਥੇ ਲਾਗੇ ਬੈਠੀ ਆ। ਤੇ ਦੇਖੋ ਜੀ, ਪਾਣੀ ਵੀ ਜ਼ਰੂਰੀ ਚਾਹੀਦਾ ਨਾ, ਪਤਾ ਨਹੀਂ ਲਾਈਟ ਦਾ ਕਿਹੜੇ ਵੇਲੇ ਚੱਲ ਜਾਂਦੀ ਆ ਤੇ ਕਿਹੜੇ ਵੇਲੇ ਆ ਜਾਂਦੀ ਆ। ਪਾਣੀ ਭਰਿਆ ਹੋਊ ਤਾਂ ਵਰਤਾਂਗੇ, ਹੈ ਨਾ। ਤੇ ਬਾਕੀ ਜਿਹੜੀ ਮੈਂ ਵੀਡੀਓ ਪਾਉਣੀ ਹੁੰਦੀ ਆ ਨਾ, ਤੇ ਯਾਨੀ ਮੈਂ ਸਾਰਿਆਂ ਨੂੰ ਨਹੀਂ ਕਹਿੰਦੀ ਹੈਗੀ, ਕਈ ਵਿੱਚੋਂ ਹੁੰਦੇ ਆ ਵੀ ਉਹ ਕਹਿੰਦੇ ਉਹਨੂੰ ਸਾਡੇ ਤੇ ਲਾ ਕੇ ਵੀਡੀਓ ਪਾਈ ਆ ਨਾ, ਪਰ ਮੈਂ ਕਿਸੇ ਤੇ ਲਾ ਕੇ ਨਹੀਂ ਵੀਡੀਓ ਪਾਉਣੀ ਹੁੰਦੀ। ਜਿੱਦਾਂ ਮੈਨੂੰ ਚੰਗਾ ਲੱਗੇ ਜਾਂ ਫਿਰ ਜੋ ਮੇਰੇ ਮਨ ਵਿੱਚ ਹੋਵੇ ਨਾ, ਮੈਂ ਉਹ ਗੱਲਾਂ ਕਰਦੀ ਹੁੰਦੀ ਆ। ਤੁਸੀਂ ਆਪਣੇ ਵੱਲ ਨਾ ਲੈ ਜਾਇਆ ਕਰੋ ਵੀ ਸਾਨੂੰ ਕਿਹਾ ਆ ਨਾ, ਤੇ ਇੱਦਾਂ ਆ। ਤੇ ਕੋਈ ਨਹੀਂ ਕਿਸੇ ਨੂੰ ਕਹਿੰਦਾ ਹੁੰਦਾ, ਹਰੇਕ ਦੇ ਆਪੋ ਆਪਣੀ ਜ਼ਿੰਦਗੀ 'ਚ ਮੁਸ਼ਕਲਾਂ ਤਜਰਬੇ ਹੁੰਦੇ ਆ, ਤੇ ਆਪਣੇ ਵੱਲ ਨਾ ਗੱਲ ਲੈ ਕੇ ਜਾਇਆ ਕਰੋ। ਤੇ ਤੁਸੀਂ ਮੇਰੇ ਸਾਰੇ ਆਪਣੇ ਹੀ ਆ, ਮੈਂ ਕਿਸੇ ਦੇ ਦੋਖੀ ਥੋੜ੍ਹੀ ਆ, ਹੈ ਨਾ। ਤੇ ਤੁਸੀਂ ਮੈਨੂੰ ਆਪਣੀ ਸਪੋਰਟ ਦੇ ਨਾਲ ਇੱਥੇ ਤੱਕ ਲੈ ਕੇ ਆਏ ਆ, ਤੇ ਤੁਸੀਂ ਵੀਡੀਓ ਨੂੰ ਵੀ ਫੁੱਲ ਵਾਚ ਕਰਿਆ ਕਰੋ, ਹੈ ਨਾ, ਤੇ ਨਾਲੇ ਹਾਈਪ ਦਾ ਵੀ ਆਪਸ਼ਨ ਨੱਪਿਆ ਕਰੋ। ਤੇ ਹੁਣ ਪਤਾ ਨਹੀਂ ਕੀ ਗੱਲ ਆ, ਵਿਊਜ਼ ਬਹੁਤ ਯਾਨੀ ਸਾਰੀਆਂ ਭੈਣਾਂ ਦੇ ਜਿੱਦਾਂ ਕਹਿ ਲਓ ਘਟ ਗਏ ਆ। ਤੇ ਹੋਰਾਂ ਚੈਨਲ ਤੇ ਮੈਂ ਦੇਖਦੀ ਹੁੰਦੀ ਜਾ ਕੇ, ਪਤਾ ਨਹੀਂ ਕੀ ਖਰੇ ਨਵਾਂ ਅਪਡੇਟ ਆਉਣ ਕਰਕੇ ਤਾਂ ਇੱਦਾਂ ਘਟ ਗਏ ਨਾ। ਚਲੋ ਖੈਰ, ਚੱਲਦੇ ਰਹਾਂਗੇ, ਹਟਣਾ ਅਸੀਂ ਵੀ ਹੈ ਨੀਗਾ। ਵਿਊਜ਼ ਚਾਹੇ ਘਟਣ ਚਾਹੇ ਵਧਣ, ਹੈ ਨਾ, ਉਹ ਚਲੋ ਅਪ ਡਾਊਨ ਹੁੰਦੇ ਰਹਿੰਦੇ ਆ ਨਾ। ਜਿਹੜੇ ਹੁਣ ਅਸੀਂ ਰਸਤੇ ਪਏ ਆ, ਉਹ ਤਾਂ ਰਹਿਣਾ ਹੀ ਰਹਿਣਾ, ਸਾਨੂੰ ਜੋ ਮਰਜ਼ੀ ਕੋਈ ਕਹੀ ਜਾਵੇ ਜਾਂ ਕਿੱਦਾਂ ਵੀ ਆ।
ਤੇ ਚਲੋ ਖੈਰ, ਪਹਿਲਾਂ ਪਰ ਜਿਹੜੇ ਮੈਨੂੰ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਸ਼ੁਰੂਆਤ ਵਿੱਚ, "ਤੂੰ ਕੁਲਵੀਰ ਇਹ ਕਿਹੜੇ ਕੰਮਾਂ 'ਚ ਲੱਗੀ ਆ, ਜੇ ਆ ਵੋ ਆ ਨਾ", ਪਰ ਉਹੀ ਮੇਰੇ ਹੁਣ ਵਲੌਗ ਦੇਖਦੇ ਆ, ਕਹਿੰਦੇ ਬਹੁਤ ਸੋਹਣੇ ਹੁੰਦੇ, ਬਹੁਤ ਵਧੀਆ ਹੁੰਦੇ ਨਾ। ਤੇ ਮੈਂ ਕਿਹਾ ਦੇਖੋ ਜੀ, ਟਾਈਮ ਆਪ ਹੀ ਬਦਲ ਜਾਂਦਾ ਆ ਤੇ ਆਪ ਹੀ ਮਨ ਬਦਲ ਜਾਂਦੇ ਨਾ। ਤੇ ਸੋ ਇਹ ਗੱਲ, ਆਪਾਂ ਕਿਸੇ ਨੂੰ ਬਦਲ ਨਹੀਂ ਸਕਦੇ, ਆਪਾਂ ਆਪਣੇ ਨੂੰ ਬਦਲਾਂਗੇ, ਹੈ ਨਾ। ਤੇ ਚਲੋ ਜੀ, ਠੀਕ ਹੈ, ਅੱਜ ਦੇ ਵਲੌਗ ਦਾ ਫਿਰ ਕਰਦੇ ਹਾਂ ਆਪਾਂ ਇੱਥੇ ਐਂਡ, ਤੇ ਫਿਰ ਨਵੀਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਨਾਲ ਹਾਈਪ ਦਾ ਆਪਸ਼ਨ ਨੱਪ ਦਿਆ ਕਰੋ। ਤੇ ਹੱਸਦੇ ਰਹੋ, ਵਸਦੇ ਰਹੋ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਗਾਇਸ ਭੈਣੋ, ਸਤਿ ਸ਼੍ਰੀ ਅਕਾਲ, ਓਕੇ ਬਾਏ। <laughs> ਮੇਰੀਆਂ ਗਾਇਸ ਭੈਣਾਂ।